ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਅੱਜ ਤੁਹਾਨੂੰ ਦੱਸਦੇ ਹਾਂ। ਕੈਨੇਡਾ ਵਿੱਚ 10 ਚੋਟੀ ਦੀਆਂ ਯੂਨੀਵਰਸਿਟੀਆਂ। ਕੈਨੇਡਾ ਦੁਨੀਆ ਦੀਆਂ ਸਭ ਤੋਂ ਵੱਖਰੀਆਂ ਯੂਨੀਵਰਸਿਟੀਆਂ ਦਾ ਇੱਕ ਵੱਡਾ ਘਰ ਹੈ, ਜੋ ਆਪਣੀ ਇੱਕ ਪੜ੍ਹਾਈ, ਖੋਜ, ਆਊਟਪੁੱਟ, ਗਲੋਬਲ ਪ੍ਰਭਾਵ ਦੇ ਲਈ ਬੜਾ ਮਸ਼ਹੂਰ ਹੈ। ਕੈਨੇਡਾ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਨਾ ਸਿਰਫ ਵਿਸ਼ਵ ਪੱਧਰ ਤੇ ਆਪਣੀ ਪੜ੍ਹਾਈ ਅਤੇ ਖੋਜ ਲਈ ਉੱਤਮਤਾ ਲਈ ਮਾਨਤਾ ਪ੍ਰਾਪਤ ਨੇ, ਸਗੋਂ ਵਿਦਿਆਰਥੀਆਂ ਲਈ ਵਿਭਿੰਨ ਭਰਪੂਰ ਵਾਤਾਵਰਣ ਵੀ ਪੇਸ਼ ਕਰਦੀਆਂ ਨੇ। ਭਾਵੇਂ ਤੁਸੀਂ ਅਤੀ ਆਧੁਨਿਕ ਖੋਜ, ਪੇਸ਼ੇਵਰ ਪ੍ਰੋਗਰਾਮਾਂ ਜਾਂ ਫਿਰ ਇੱਕ ਜੀਵੰਤ ਵਿਦਿਆਰਥੀ ਜੀਵਨ ਵਿੱਚ ਦਿਲਚਸਪੀ ਰੱਖਦੇ ਹੋ, ਇਹ ਸੰਸਥਾਵਾਂ ਤੁਹਾਡੇ ਪੜ੍ਹਾਈ ਅਤੇ ਪੇਸ਼ੇ ਦੇ ਯਤਨਾਂ ਵਿੱਚ ਸਫਲ ਹੋਣ ਲਈ ਤੁਹਾਡੀ ਮਦਦ ਕਰਨ ਲਈ ਇੱਕ ਸਰੋਤ ਦੇ ਮੌਕੇ ਪ੍ਰਦਾਨ ਕਰਦੀਆਂ ਨੇ। ਕੈਨੇਡਾ ਵਿੱਚ ਆਪਣੀਆਂ ਉੱਚ ਸਿੱਖਿਆਵਾਂ ਦੀਆਂ ਯਾਤਰਾਵਾਂ ਦੇ ਲਈ ਇਹਨਾਂ ਵਿੱਚੋਂ ਕਿਸੇ ਇੱਕ ਯੂਨੀਵਰਸਿਟੀ ਦੀ ਚੋਣ ਕਰਨਾ ਤੁਹਾਨੂੰ ਗਲੋਬਲ ਇਨੋਵੇਸ਼ਨ ਅਤੇ ਲੀਡਰਸ਼ਿਪ ਵਿੱਚ ਸਭ ਤੋਂ ਅੱਗੇ ਰੱਖੇਗਾ। ਇਸ ਸਟੋਰੀ ਦੇ ਵਿੱਚ ਅਸੀਂ ਕੈਨੇਡਾ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਦੀ ਪੜਚੋਲ ਕਰਾਂਗੇ, ਤੁਹਾਨੂੰ ਉਹਨਾਂ ਦੇ ਵਿਸ਼ਵ ਪੱਧਰੀ ਦਰਜਾਬੰਦੀ, ਸਥਾਨ, ਵਿਦਿਆਰਥੀਆਂ ਦੇ ਦਾਖਲੇ ਅਤੇ ਉਹਨਾਂ ਨੂੰ ਵਿਸ਼ਵ ਪੱਧਰ ਤੇ ਵੱਖਰਾ ਕੀ ਬਣਾਉਂਦੇ ਨੇ, ਇਸ ਦੇ ਵਿਸਤ੍ਰਿਤ ਜਾਣਕਾਰੀ ਤੁਹਾਨੂੰ ਅਸੀਂ ਪ੍ਰਦਾਨ ਕਰਾਂਗੇ। ਸਭ ਤੋਂ ਪਹਿਲਾਂ ਨੰਬਰ 1 ਤੇ ਟੋਰਾਂਟੋ ਯੂਨੀਵਰਸਿਟੀ। ਸਥਾਨ ਦੀ ਗੱਲ ਕੀਤੀ ਜਾਵੇ ਤਾਂ ਟੋਰਾਂਟੋ, ਓਨਟਾਰੀਓ ਦੇ ਵਿੱਚ ਗਲੋਬਲ ਸਕੋਰ 84.3 ਤੇ ਗਲੋਬਲ ਰੈਂਕਿੰਗ 17ਵੇਂ ਨੰਬਰ ਦੀ ਦਰਜ ਕੀਤੀ ਗਈ ਹੈ। university of toronto ਕੈਨੇਡਾ ਦੀ ਉੱਚ ਸਿੱਖਿਆ ਦੀ ਪ੍ਰਮੁੱਖ ਸੰਸਥਾ, ਵਿਸ਼ਵ ਪੱਧਰ ਦੀਆਂ ਚੋਟੀ ਦੀਆਂ ਯੂਨੀਵਰਸਿਟੀਆਂ ਵਿੱਚੋਂ ਇੱਕ ਹੈ। ਇਹ ਦਵਾਈਆਂ, ਇੰਜੀਨੀਅਰ ਅਤੇ ਮਨੁੱਖਤਾ ਸਮੇਤ ਵੱਖ-ਵੱਖ ਖੇਤਰਾਂ ਵਿੱਚ ਮੋਹਰੀ ਯੋਗਦਾਨਾਂ ਦੇ ਨਾਲ ਇਸ ਦੇ ਖੋਜ ਗੰਭੀਰ ਵਾਤਾਵਰਣ ਲਈ ਜਾਣਿਆ ਜਾਂਦਾ ਹੈ। U the T downtown campus Saint George Toronto ਦਾ ਦਿਲ ਹੈ, ਵਿਦਿਆਰਥੀਆਂ ਨੂੰ ਇੱਕ ਜੀਵੰਤ ਸ਼ਹਿਰ ਦੇ ਅਨੁਭਵ ਨੂੰ ਪ੍ਰਦਾਨ ਕਰਦਾ ਹੈ। ਯੂਨੀਵਰਸਿਟੀ ਵਿਸ਼ੇਸ਼ ਤੌਰ ਤੇ ਕੰਪਿਊਟਰ ਵਿਗਿਆਨ, ਦਵਾਈਆਂ ਤੇ ਸਮਾਜਿਕ ਵਿਗਿਆਨ ਵਿੱਚ ਆਪਣੇ ਪ੍ਰੋਗਰਾਮਾਂ ਦੇ ਲਈ ਬਹੁਤ ਮਸ਼ਹੂਰ ਹੈ। ਨੰਬਰ 2 ਤੇ ਚੱਲੀਏ ਤਾਂ ਬ੍ਰਿਟਿਸ਼ ਕੋਲੰਬੀਆ ਯੂਨੀਵਰਸਿਟੀ, ਸਥਾਨ Vancouver, Carolina, British Columbia. Global score 78, global ranking 39ਵਾਂ number. British Columbia university UBC ਇੱਕ ਮਜ਼ਬੂਤ ਗਲੋਬਲ ਮੌਜੂਦਗੀ ਵਾਲੀ ਇੱਕ ਹੋਰ ਚੋਟੀ ਦੀ ਕੈਨੇਡੀਅਨ ਯੂਨੀਵਰਸਿਟੀ ਹੈ। UBC ਇਸ ਦੇ ਸੁੰਦਰ ਕੈਂਪਸ ਅਤੇ ਸਥਿਰਤਾ ਅਤੇ ਖੋਜ ਨਵੀਨਤਾ ਤੇ ਜ਼ੋਰ ਦੇਣ ਲਈ ਜਾਣਿਆ ਜਾਂਦਾ ਹੈ। ਪ੍ਰਸ਼ਾਂਤ ਮਹਾਸਾਗਰ ਦੇ ਨੇੜੇ ਸਥਿਤ ਵੈਨਕੂਵਰ ਕੈਂਪਸ ਸ਼ਾਨਦਾਰ ਦ੍ਰਿਸ਼ਾਂ ਤੇ ਵਿਭਿੰਨ ਪਰਿਆਵਰਣ ਪ੍ਰਣਾਲੀ ਤੱਕ ਦਿਲਕਸ਼ ਪੇਸ਼ਕਸ਼ ਪੇਸ਼ ਕਰਦਾ ਹੈ ਤੇ UBC ਜੰਗਲਾਤ, ਸਮੁੰਦਰੀ ਵਿਗਿਆਨ ਤੇ ਵਾਤਾਵਰਣ ਵਿਗਿਆਨ ਵਰਗੇ ਵਿਸ਼ਿਆਂ ਵਿੱਚ ਉੱਤਮ ਹੈ। ਕੈਰੋਲੀਨਾ ਵਿੱਚ ਇਸ ਦਾ ਓਕਾਗਨ ਕੈਂਪਸ ਖੋਜ ਅਤੇ ਸਿੱਖਿਆ ਲਈ ਵੀ ਮਾਨਤਾ ਪ੍ਰਾਪਤ ਕਰ ਰਿਹਾ ਹੈ। ਨੰਬਰ 3 ਤੇ ਹੈ McGill University, ਸਥਾਨ ਮੌਂਟਰੀਅਲ, ਕਿਊਬਕ। ਗਲੋਬਲ ਸਕੋਰ 75.2 ਤੇ ਗਲੋਬਲ ਰੈਂਕਿੰਗ 56ਵਾਂ ਨੰਬਰ। McGill University Montreal ਦੇ ਬ੍ਰਹਿਮੰਡੀ ਸ਼ਹਿਰ ਵਿੱਚ ਸਥਿਤ ਹੈ। ਕੈਨੇਡਾ ਦੀ ਸਭ ਤੋਂ ਪੁਰਾਣੀ ਅਤੇ ਸਭ ਤੋਂ ਵੱਕਾਰੀ ਯੂਨੀਵਰਸਿਟੀ ਵਿੱਚੋਂ ਇੱਕ ਹੈ। ਆਪਣੇ ਸਖਤ ਅਕਾਦਮਿਕ ਪ੍ਰੋਗਰਾਮ ਅਤੇ ਵਿਲੱਖਣ ਫੈਕਲਟੀ ਲਈ ਜਾਣੇ ਜਾਂਦੇ ਮੈਕਗਿਲ ਦੀ ਸਿੱਖਿਆ ਵਿੱਚ ਉੱਤਮਤਾ ਦੀ ਇੱਕ ਲੰਮੇ ਸਮੇਂ ਤੋਂ ਚੱਲੀ ਆ ਰਹੀ ਪਰੰਪਰਾ ਹੈ। ਯੂਨੀਵਰਸਿਟੀ ਮੈਡੀਕਲ ਖੋਜ, ਕਾਨੂੰਨ ਅਤੇ ਕਾਰੋਬਾਰ ਵਿੱਚ ਖਾਸ ਤੌਰ ਤੇ ਮਜ਼ਬੂਤ ਹੈ। ਮੈਕਗਿਲ ਡਾਊਨਟਾਊਨ ਕੈਂਪਸ ਵਿਦਿਆਰਥੀਆਂ ਨੂੰ ਉੱਤਰੀ ਅਮਰੀਕਾ ਦੇ ਸਭ ਤੋਂ ਜੀਵੰਤ ਸ਼ਹਿਰਾਂ ਵਿੱਚੋਂ ਇੱਕ ਅੰਗਰੇਜ਼ੀ ਅਤੇ ਫਰਾਂਸੀਸੀ ਸੱਭਿਆਚਾਰਾਂ ਦਾ ਵਿਲੱਖਣ ਮਿਸ਼ਰਣ ਪ੍ਰਦਾਨ ਕਰਦਾ ਹੈ। ਨੰਬਰ 4 ਤੇ ਹੈ McMaster University, ਸਥਾਨ Hamilton, Ontario, global score 69.1, global ranking 127ਵਾਂ number. McMaster University Hamilton, Ontario ਵਿੱਚ ਸਥਿਤ ਹੈ। ਅਧਿਐਨ ਅਤੇ ਖੋਜ ਲਈ ਆਪਣੀ ਨਵੀਨਤਾਕਾਰੀ ਪਹੁੰਚ ਲਈ ਬੜੀ ਮਸ਼ਹੂਰ ਹੈ। ਯੂਨੀਵਰਸਿਟੀ ਦੀ ਸਮੱਸਿਆ ਆਧਾਰਿਤ ਸਿਖਲਾਈ ਮਾਡਲ ਖਾਸ ਤੌਰ ਤੇ ਇਸ ਦੇ ਮੈਡੀਕਲ ਸਕੂਲ ਵਿੱਚ ਹੋਰ ਸੰਸਥਾਵਾਂ ਦੁਆਰਾ ਵਿਆਪਕ ਤੌਰ ਤੇ ਅਪਣਾਈ ਗਈ ਹੈ। ਮੈਕਮਾਸਟਰ ਸਿਹਤ ਵਿਗਿਆਨ, ਇੰਜੀਨੀਅਰਿੰਗ ਅਤੇ ਕਾਰੋਬਾਰ ਵਿੱਚ ਆਪਣੇ ਮਜ਼ਬੂਤ ਖੋਜ ਆਊਟਪੁੱਟ ਲਈ ਵੀ ਜਾਣਿਆ ਜਾਂਦਾ ਹੈ। ਮੁੱਖ ਕੈਂਪਸ ਰਾਇਲ ਬੋਟੈਨੀਕਲ ਗਾਰਡਨ ਦੇ ਨੇੜੇ ਸਥਿਤ ਹੈ, ਜੋ ਅਕਾਦਮਿਕ ਅਤੇ ਪਾਠਕ੍ਰਮ ਦੀ ਬਾਹਰਲੀਆਂ ਗਤੀਵਿਧੀਆਂ ਲਈ ਇੱਕ ਸੁੰਦਰ ਪਿਛੋਕੜ ਪ੍ਰਦਾਨ ਕਰਦਾ ਹੈ। ਨੰਬਰ 5 ਤੇ ਅਲਬਰਟਾ ਯੂਨੀਵਰਸਿਟੀ, ਸਥਾਨ Edmonton, Alberta, global score 67.7, global ranking 150ਵੀਂ ਤੇ ਅਲਬਰਟਾ ਯੂਨੀਵਰਸਿਟੀ U of A ਇੱਕ ਪ੍ਰਮੁੱਖ ਖੋਜ ਯੂਨੀਵਰਸਿਟੀ ਹੈ, ਜੋ ਊਰਜਾ, ਖੇਤੀਬਾੜੀ ਅਤੇ ਸਿਹਤ ਵਿਗਿਆਨ ਵਰਗੇ ਖੇਤਰਾਂ ਵਿੱਚ ਆਪਣੀ ਤਾਕਤ ਲਈ ਜਾਣੀ ਜਾਂਦੀ ਹੈ। ਐਡਮਿੰਟਨ ਦੇ ਵਿੱਚ ਸਥਿਤ U of A ਸੂਬੇ ਦੀ ਆਰਥਿਕ ਅਤੇ ਸੱਭਿਆਚਾਰਕ ਜੀਵਨ ਵਿੱਚ ਇੱਕ ਪ੍ਰਮੁੱਖ ਭੂਮਿਕਾ ਨਿਭਾਉਂਦੀ ਹੈ। ਵਿਦਿਆਰਥੀਆਂ ਦੀ ਸ਼ੁਰੂਆਤ ਨੂੰ ਉਤਸ਼ਾਹਤ ਕਰਨ ਲਈ ਤਿਆਰ ਕੀਤੇ ਗਏ ਕਈ ਪ੍ਰੋਗਰਾਮਾਂ ਦੇ ਨਾਲ ਯੂਨੀਵਰਸਿਟੀ ਦੀ ਨਵੀਨਤਾ ਅਤੇ ਉੱਦਮਤਾ ਤੇ ਜ਼ੋਰ ਫੋਕਸ ਹੈ। ਉੱਤਰੀ ਕੈਂਪਸ ਉੱਤਰੀ ਸਸਕੈਚੁਅਨ ਨਦੀ ਦੇ ਬਿਲਕੁਲ ਨਜ਼ਦੀਕ ਹੈ, ਅਕਾਦਮਿਕ ਕੰਮਾਂ ਲਈ ਇੱਕ ਸੁੰਦਰ ਸੈਟਿੰਗ ਪ੍ਰਦਾਨ ਕਰਦਾ ਹੈ। ਨੰਬਰ 6, ਮੌਂਟਰੀਅਲ ਯੂਨੀਵਰਸਿਟੀ, ਸਥਾਨ Montreal, Quebec, global score 66.6, global ranking 174ਵਾਂ। The University of Montreal Canada ਦੇ ਸਭ ਤੋਂ ਵੱਡੇ ਅਤੇ ਸਭ ਤੋਂ ਵਿਭਿੰਨ ਖੋਜ ਸੰਸਥਾਵਾਂ ਵਿੱਚੋਂ ਇੱਕ ਹੈ। ਇਹ ਫਰੈਂਕੋਫੋਨ ਯੂਨੀਵਰਸਿਟੀ ਦੇ ਰੂਪ ਵਿੱਚ UDEM ਮੁੱਖ ਤੌਰ ਤੇ ਫ੍ਰੈਂਚ ਵਿੱਚ ਪ੍ਰੋਗਰਾਮਾਂ ਦੀ ਪੇਸ਼ਕਸ਼ ਕਰਦਾ, ਜੋ ਸਾਰੇ ਫ੍ਰੈਂਚ ਬੋਲਣ ਵਾਲੇ ਸੰਸਾਰ ਦੇ ਵਿਦਿਆਰਥੀਆਂ ਨੂੰ ਆਕਰਸ਼ਿਤ ਕਰਦਾ ਹੈ। ਯੂਨੀਵਰਸਿਟੀ ਜੀਵਨ ਵਿਗਿਆਨ, ਸਮਾਜਿਕ ਵਿਗਿਆਨ ਅਤੇ ਮਨੁੱਖਤਾ ਵਰਗੇ ਖੇਤਰਾਂ ਦੇ ਅੰਦਰ ਉੱਦਮ ਹੈ। UDEM ਦਾ ਮੁੱਖ ਕੈਂਪਸ ਮੌਂਟਰੀਅਲ ਦੇ ਹਲਚਲ ਵਾਲੇ ਸ਼ਹਿਰ ਵਿੱਚ ਇੱਕ ਹਰੇ ਭਰੇ ਸ਼ਾਂਤ ਵਾਤਾਵਰਣ ਦੀ ਪੇਸ਼ਕਸ਼ ਕਰਦਾ ਹੈ। ਮਾਊਂਟ ਰਾਇਲ ਉੱਤਰੀ ਢਲਾਨ ਤੇ ਸਥਿਤ ਹੈ। ਵਾਟਰਲੂ ਯੂਨੀਵਰਸਿਟੀ, ਸਥਾਨ Waterloo, Ontario, global score 65.8, global ranking 192। Waterloo university ਨਵੀਨਤਾ ਤੇ ਉਦਮਤਾ ਵਿੱਚ ਇੱਕ ਮੋਹਰੀ ਹੈ, ਖਾਸ ਤੌਰ ਤੇ ਇਸ ਦੇ ਸਹਿ ਆਪ ਪ੍ਰੋਗਰਾਮ ਲਈ ਜਾਣੀ ਜਾਂਦੀ ਹੈ, ਜੋ ਵਿਦਿਆਰਥੀਆਂ ਲਈ ਅਧਿਐਨ ਦੌਰਾਨ ਅਸਲ ਸੰਸਾਰ ਦਾ ਅਨੁਭਵ ਪ੍ਰਾਪਤ ਕਰਨ ਦੀ ਆਗਿਆ ਦਿੰਦਾ। ਵਾਟਰਲੂ ਯੂਨੀਵਰਸਿਟੀ ਦੇ ਟੈਕਨੋਲੋਜੀ ਹੱਬ ਵਿੱਚ ਸਥਿਤ ਹੈ। ਯੂਨੀਵਰਸਿਟੀ ਦੇ ਉਦਯੋਗ ਅਤੇ ਨੇਤਾਵਾਂ ਦੇ ਸਟਾਰਟਅਪ ਨੂੰ ਮਜ਼ਬੂਤ ਕਰਦੀ ਹੈ। ਵਾਟਰਲੂ ਕੰਪਿਊਟਰ ਯੂਨੀਵਰਸਿਟੀ, ਖਾਸ ਕਰਕੇ ਵਾਟਰਲੂ ਕੰਪਿਊਟਰ ਵਿਗਿਆਨ, ਇੰਜੀਨੀਅਰ ਅਤੇ ਗਣਿਤ ਵਿੱਚ ਉੱਤਮ ਹੈ। ਵਿਸ਼ਵ ਪੱਧਰ ਤੇ ਇਹਨਾਂ ਖੇਤਰਾਂ ਵਿੱਚ ਲਗਾਤਾਰ ਸਿਖਰ ਤੇ ਹੈ। ਯੂਨੀਵਰਸਿਟੀ ਦੀ ਨਵੀਨਤਾ ਸੱਭਿਆਚਾਰ ਇਸ ਦੇ ਵਿਦਿਆਰਥੀ ਅਤੇ ਸਾਬਕਾ ਵਿਦਿਆਰਥੀਆਂ ਦੁਆਰਾ ਸਥਾਪਿਤ ਕੀਤੇ ਗਏ ਸਟਾਰਟਅਪ ਵਿੱਚ ਝਲਕਦਾ ਹੈ। ਨੰਬਰ 8 ਤੇ ਹੈ ਕੈਲਗਰੀ ਯੂਨੀਵਰਸਿਟੀ, ਸਥਾਨ Calgary, Alberta, global score 64.8, global ranking 206ਵੀਂ। Calgary university ਇੱਕ ਨੌਜਵਾਨ ਗਤੀਸ਼ੀਲ ਸੰਸਥਾ ਹੈ, ਆਪਣੀ ਉਦਮ ਭਾਵਨਾ ਅਤੇ ਮਜ਼ਬੂਤ ਖੋਜ ਆਊਟਪੁੱਟ ਲਈ ਜਾਣੀ ਜਾਂਦੀ ਹੈ। ਕੈਲਗਰੀ ਦੇ ਜੀਵੰਤ ਸ਼ਹਿਰ ਵਿੱਚ ਸਥਿਤ ਹੈ ਤੇ ਯੂਨੀਵਰਸਿਟੀ ਖਾਸ ਤੌਰ ਤੇ ਊਰਜਾ, ਇੰਜੀਨੀਅਰ ਅਤੇ ਸਿਹਤ ਵਿਗਿਆਨ ਵਰਗੇ ਖੇਤਰਾਂ ਵਿੱਚ ਮਜ਼ਬੂਤ ਹੈ। Schulich School of Engineer, Cumming School of Medicine university ਦੇ ਸਭ ਤੋਂ ਮੂਹਰੇ ਫੈਕਲਟੀਆਂ ਵਿੱਚੋਂ ਇੱਕ ਨੇ। ਯੂਨੀਵਰਸਿਟੀ ਸਥਿਰਤਾ ਤੇ ਭਾਈਚਾਰਕ ਸ਼ਮੂਲੀਅਤ ਤੇ ਵੀ ਜ਼ੋਰ ਦਿੰਦੀ ਹੈ। ਨੰਬਰ 9 ਤੇ ਹੈ ਆਟਵਾ ਯੂਨੀਵਰਸਿਟੀ, ਸਥਾਨ ਆਟਵਾ ਤੇ ਗਲੋਬਲ ਸਕੋਰ 64.2, ਗਲੋਬਲ ਰੈਂਕਿੰਗ 218ਵਾਂ। ਆਟਵਾ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਦੋ ਭਾਸ਼ੀ ਅੰਗਰੇਜ਼ੀ ਤੇ ਫਰਾਂਸੀਸੀ ਯੂਨੀਵਰਸਿਟੀ ਹੈ ਤੇ ਇਹਨਾਂ ਦੋਵਾਂ ਭਾਸ਼ਾਵਾਂ ਵਿੱਚ ਪ੍ਰੋਗਰਾਮ ਪੇਸ਼ ਕਰਦੀ ਹੈ। ਕੈਨੇਡਾ ਦੀ ਰਾਜਧਾਨੀ ਵਿੱਚ ਸਥਿਤ ਯੂਨੀਵਰਸਿਟੀ ਵਿਦਿਆਰਥੀਆਂ ਨੂੰ ਇੱਕ ਅਮੀਰ ਰਾਜਨੀਤਿਕ ਤੇ ਸੱਭਿਆਚਾਰਕ ਵਿਰਾਸਤ ਵਾਲੇ ਸ਼ਹਿਰ ਵਿੱਚ ਪੜ੍ਹਨ ਦਾ ਇੱਕ ਵਿਲੱਖਣ ਮੌਕਾ ਪ੍ਰਦਾਨ ਕਰਦੀ ਹੈ। ਆਟਵਾ ਯੂਨੀਵਰਸਿਟੀ ਕਾਨੂੰਨ, ਰਾਜਨੀਤੀ ਵਿਗਿਆਨ ਅਤੇ ਜਨਤਕ ਪ੍ਰਸਾਰਣ ਵਿੱਚ ਆਪਣੇ ਮਜ਼ਬੂਤ ਪ੍ਰੋਗਰਾਮਾਂ ਲਈ ਜਾਣੀ ਜਾਂਦੀ ਹੈ। ਸਿਹਤ ਵਿਗਿਆਨ, ਸਮਾਜਿਕ ਵਿਗਿਆਨ ਅਤੇ ਮਨੁੱਖਤਾ ਵਰਗੇ ਖੇਤਰਾਂ ਵਿੱਚ ਇਸ ਦਾ ਖੋਜ ਆਊਟਪੁੱਟ ਵਿੱਚ ਵੀ ਧਿਆਨ ਦੇਣ ਯੋਗ ਹੈ। ਨੰਬਰ 10 ਤੇ ਹੈ ਪੱਛਮੀ ਯੂਨੀਵਰਸਿਟੀ, ਸਥਾਨ London, Ontario, global score 60, global ranking 311ਵਾਂ। London, Ontario ਦੇ ਵਿੱਚ ਸਥਿਤ ਪੱਛਮੀ ਯੂਨੀਵਰਸਿਟੀ ਵਪਾਰ, ਕਾਨੂੰਨ ਅਤੇ ਸਿਹਤ ਵਿਗਿਆਨ ਵਿੱਚ ਆਪਣੇ ਮਜ਼ਬੂਤ ਪ੍ਰੋਗਰਾਮਾਂ ਲਈ ਜਾਣੀ ਜਾਂਦੀ ਹੈ। ਯੂਨੀਵਰਸਿਟੀ ਦਾ ਆਈਵੀ ਬਿਜ਼ਨਸ ਸਕੂਲ ਕੈਨੇਡਾ ਦੇ ਪ੍ਰਮੁੱਖ ਕਾਰੋਬਾਰੀ ਸਕੂਲਾਂ ਵਿੱਚੋਂ ਇੱਕ ਹੈ, ਜੋ ਇਸ ਦੇ ਕੇਸ ਆਧਾਰਿਤ ਅਧਿਐਨ ਪਹੁੰਚ ਲਈ ਮਸ਼ਹੂਰ ਹੈ। ਵੈਸਟਰਨ ਕੋਲ ਨਿਊਰੋਸਾਇੰਸ, ਇਮੇਜਿਸ ਅਤੇ ਵਿੰਡ ਇੰਜੀਨੀਅਰਿੰਗ ਤੇ ਫੋਕਸ ਦੇ ਨਾਲ ਇੱਕ ਜੀਵੰਤ ਖੋਜ ਭਾਈਚਾਰਾ ਵੀ ਹੈ। ਯੂਨੀਵਰਸਿਟੀ ਦਾ ਸੁੰਦਰ ਕੈਂਪਸ ਇਸ ਦੇ ਗੋਥਿਕ ਸ਼ੈਲੀ ਦੇ ਆਰਕੀਟੈਕਚਰ ਦੇ ਨਾਲ ਹੈ, ਇਸ ਦੇ ਸਹਿਜ ਅਤੇ ਅਪੀਲ ਵਿੱਚ ਵਾਧਾ ਕਰਦਾ ਹੈ।
ਕੈਨੇਡਾ ਦੀਆਂ 10 ਚੋਟੀ ਦੀਆਂ ਯੂਨੀਵਰਸਿਟੀਆਂ ਦੀ ਸੂਚੀ ਦੇਣ ਦੀ ਸਾਰ ਦੇ ਵਿੱਚ Toronto University, British Columbia University, McMaster University, Alberta University, Montreal University, Waterloo University, Calgary University, Ottawa University, ਪੱਛਮੀ ਯੂਨੀਵਰਸਿਟੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aajnewswala.com ਦੇ ਨਾਲ।